ਜਦੋਂ ਤੁਸੀਂ ਲਿਖਦੇ ਹੋ, ਤੁਸੀਂ ਬਹੁਤ ਸਾਰੀਆਂ ਕਿਤਾਬਾਂ ਪੜ੍ਹਦੇ ਹੋ। ਮੈਂ ਵੀ ਕੋਸ਼ਿਸ਼ ਕਰਦੀ ਹਾਂ ਕਿ ਬਹੁਤ ਪੜ੍ਹਾਂ, ਪਰ ਤੁਹਾਡਾ ਕੋਈ ਨਾ ਕੋਈ ਇੱਕ ਫੇਵਰੇਟ ਜ਼ਰੂਰ ਹੁੰਦਾ, ਜਿਹਨੂੰ ਤੁਸੀਂ ਜ਼ਿਆਦਾ ਪੜ੍ਹਨਾ ਪਸੰਦ ਕਰਦੇ ਹੋ ਜਾਂ ਜਿਹਦੇ ਤੋਂ ਤੁਸੀਂ ਬਹੁਤ ਜ਼ਿਆਦਾ ਪ੍ਰਭਾਵਿਤ ਹੁੰਦੇ ਹੋ। ਮੈਂ ਨਰਿੰਦਰ ਸਿੰਘ ਕਪੂਰ ਨੂੰ ਬਹੁਤ ਪੜ੍ਹਦੀ ਹਾਂ, ਕਿਉਂਕਿ ਉਹਨਾਂ ਦਾ ਲਿਖਿਆ ਹੋਇਆ ਇਵੇਂ ਲੱਗਦਾ ਹੈ ਜਿਵੇਂ ਉਹ ਸਾਡੀ ਗੱਲ ਕਰਦੇ ਨੇ, ਅਤੇ ਅਜਿਹਾ ਮੈਨੂੰ ਲੱਗਦਾ ਬਹੁਤ ਸਾਰੇ ਪਾਠਕਾਂ ਨੂੰ ਇਵੇਂ ਦਾ ਹੀ ਲੱਗਦਾ ਕਿ ਉਹ ਸਾਡੀ ਗੱਲ ਕਰਦੇ ਨੇ, ਕਿਉਂਕਿ ਉਹ ਸਮਾਜ ਦੀਆਂ ਛੋਟੀਆਂ ਛੋਟੀਆਂ ਚੀਜ਼ਾਂ ਨੂੰ ਲਿਖਦੇ ਨੇ। ਉਹਨਾਂ ਨੇ ਉਹਦੇ ਨਿਚੋੜ ਕੱਢੇ ਹੋਏ ਨੇ ਔਰ ਬਹੁਤ ਸੋਹਣੇ ਸ਼ਬਦਾਂ ਦੇ ਵਿੱਚ, ਸਿੰਪਲ ਸਧਾਰਨ ਸ਼ਬਦਾਂ ਦੇ ਵਿੱਚ, ਸਾਦਾ ਭਾਸ਼ਾ ਦੇ ਵਿੱਚ ਉਹਨਾਂ ਨੇ ਉਹ ਸਾਰਾ ਕੁਛ ਲਿਖਿਆ। ਉਹਨਾਂ ਨੇ ਮਾਂ ਦੇ ਬਾਰੇ ਲਿਖਿਆ ਕਿ ਜਿਹੜੀ ਮਾਂ ਹੈ ਉਹ ਸਭ ਤੋਂ ਜ਼ਿਆਦਾ ਬੱਚੇ ਦੇ ਨੇੜੇ ਹੁੰਦੀ ਆ। ਬੱਚਾ, ਬੇਟਾ, ਔਲਾਦ, ਕੁਛ ਵੀ ਅਸੀਂ ਕਹਿ ਸਕਦੇ ਹਾਂ। ਕਹਿੰਦੇ ਜਿਹੜਾ ਆਪਣੇ ਮਾਂ ਬਾਪ ਦੇ ਨਾਲ ਚੰਗਾ ਰਿਸ਼ਤਾ ਬਣਾ ਕੇ ਰੱਖਦਾ, ਉਹ ਆਪਣਾ ਸੰਤੁਲਨ ਕਦੀ ਵੀ ਖਰਾਬ ਨਹੀਂ ਕਰ ਸਕਦਾ। ਉਹ ਸਤਿਕਾਰ ਕਰੇ ਆਪਣੇ ਮਾਂ ਬਾਪ ਦਾ ਅਤੇ ਉਹਦਾ ਜਿਹੜੀ ਪਰਵਾਹ ਹੈ ਉਹ ਕੁਦਰਤ ਵੀ ਕਰਦੀ ਆ, ਉਹ ਸਾਰੇ ਕਰਦੇ ਆ। ਮੈਂ ਐਗਜ਼ੈਕਟ ਵਰਡ ਉਹਨਾਂ ਦੇ ਪੜ੍ਹ ਪੜ੍ਹ ਕੇ ਦੱਸ ਦਿੰਦੀ ਹਾਂ। ਤੁਸੀਂ ਕਿਤਨੇ ਸੰਤੁਲਨ ਵਿਅਕਤੀ ਹੋ, ਇਸ ਗੱਲ ਉੱਤੇ ਨਿਰਭਰ ਕਰਦਾ ਹੈ ਕਿ ਤੁਸੀਂ ਆਪਣੇ ਮਾਪਿਆਂ ਦਾ ਸਤਿਕਾਰ ਕਿਤਨਾ ਕਰਦੇ ਹੋ। ਜਿਹੜੇ ਆਪਣੇ ਮਾਪਿਆਂ ਦੀ ਪਰਵਾਹ ਨਹੀਂ ਕਰਦੇ, ਉਹਨਾਂ ਦੀ ਪਰਵਾਹ ਕੋਈ ਨਹੀਂ ਕਰਦਾ। ਮਾਪੇ ਜਿਹੜੇ ਨੇ ਰੱਬ ਦਾ ਦੂਸਰਾ ਰੂਪ ਹੁੰਦੇ ਨੇ। ਜਦੋਂ ਤੁਸੀਂ ਇਹ ਕਹਿੰਦੇ ਹੋ ਕਿ ਮਾਂ ਬਾਪ ਸਹੀ ਨਹੀਂ, ਇਹਦਾ ਮਤਲਬ ਤੁਸੀਂ ਇਹ ਕਹਿੰਦੇ ਹੋ ਕਿ ਰੱਬ ਦੇ ਫੈਸਲੇ ਜਿਹੜੇ ਨੇ ਉਹ ਗਲਤ ਨੇ। ਮਾਂ ਬਾਪ ਦੇ ਕੀਤੇ ਦੀ ਹਮੇਸ਼ਾ ਕਦਰ ਕਰੋ, ਕਿਉਂਕਿ ਜਿਸ ਵਕਤ ਦੇ ਵਿੱਚ ਉਹਨਾਂ ਨੇ ਸਾਡੇ ਲਈ ਕੁਛ ਕੀਤਾ ਹੁੰਦਾ, ਉਹਨਾਂ ਲਈ ਉਹ ਕਰਨਾ ਬਹੁਤ ਔਖਾ ਹੁੰਦਾ। ਵਕਤ ਦੇ ਹਿਸਾਬ ਨਾਲ 30 ਸਾਲਾਂ ਬਾਅਦ ਇੱਕ ਜਦੋਂ ਤੁਹਾਡੀ ਉਹਨਾਂ ਨੇ, ਸਪੋਜ਼ ਇੱਕ ਬੰਦਾ 30 ਸਾਲ ਦਾ ਹੈ, 30 ਸਾਲ ਪਹਿਲਾਂ 100 ਰੁਪਇਆ ਬਹੁਤ ਮਾਇਨੇ ਰੱਖਦਾ ਸੀ, ਅੱਜ 100 ਰੁਪਇਆ ਮਾਇਨੇ ਨਹੀਂ ਰੱਖਦਾ। ਹੋ ਸਕਦਾ ਅੱਜ 500 ਰੁਪਇਆ ਮਾਇਨੇ ਰੱਖਦਾ, ਜਦੋਂ ਤੁਹਾਡੇ ਬੱਚੇ ਹੋਣਗੇ ਉਦੋਂ 500 ਰੁਪਏ ਦਾ ਕੋਈ ਅਰਥ ਨਹੀਂ ਹੋਏਗਾ, ਉਹ ਵੀ ਉਹਨਾਂ ਨੂੰ ਵੀ ਲੱਗੇਗਾ ਕਿ 500 ਰੁਪਈਆ ਹੀ ਸੀਗਾ। ਸੋ ਮਾਂ ਬਾਪ ਜਿਹੜੇ ਨੇ ਉਹਨਾਂ ਦੀ ਕਦਰ ਕਰਨੀ, ਉਹਨਾਂ ਦਾ ਸਤਿਕਾਰ ਕਰਨਾ ਜਿਹੜਾ ਹੈ ਉਹ ਰੱਬ ਦਾ ਸਤਿਕਾਰ ਕਰਨਾ ਹੁੰਦਾ। ਦੂਸਰਾ ਇਹ ਹੈ ਕਿ ਜਦੋਂ ਤੁਸੀਂ ਮਾਪਿਆਂ ਨੂੰ ਬਾਹਰ ਕੱਢਦੇ ਹੋ ਨਾ, ਤਾਂ ਬਹੁਤ ਸਾਰੀਆਂ ਚੀਜ਼ਾਂ ਉਹ ਨਾਲ ਨਿਕਲ ਜਾਂਦੀਆਂ ਨੇ। ਮਾਪਿਆਂ ਦਾ ਬੁਢਾਪਾ ਜਿਹੜਾ ਹੈ, ਜੇ ਅੱਜ ਬਿਰਧ ਆਸ਼ਰਮਾਂ ਦੇ ਵਿੱਚ ਕੱਟ ਰਿਹਾ, ਤਾਂ ਸਾਡਾ ਸਮਾਜ ਜਿਹੜਾ ਹੈ ਉਹ ਖੜਕਦਾ ਇੱਦਾਂ ਹੈ ਜਿੱਦਾਂ ਛੁਨਛੁਨਾ ਖੜਕਦਾ। ਇਵੇਂ ਸਾਡੇ ਜਾਂ ਖਾਲੀ ਭਾਂਡੇ ਦੇ ਵਿੱਚ ਤੁਸੀਂ ਰੋੜੇ ਪਾ ਕੇ ਖੜਕਾਉਂਦੇ ਹੋ, ਸਾਡਾ ਸਮਾਜ ਇਵੇਂ ਖੜਕਣ ਲੱਗ ਗਿਆ। ਇੱਕ ਕੌੜਾ ਸੱਚ ਹੈ, ਬਹੁਤ ਲੋਕਾਂ ਨੂੰ ਇਹ ਚੀਜ਼ਾਂ ਹਜ਼ਮ ਨਹੀਂ ਹੁੰਦੀਆਂ ਔਰ ਬਹੁਤ ਲੋਕ ਜਿਹੜੇ ਨੇ ਇਹਨਾਂ ਚੀਜ਼ਾਂ ਨੂੰ ਸਮਝਣ ਲਈ ਵੀ ਕੋਸ਼ਿਸ਼ ਨਹੀਂ ਕਰਦੇ ਹੈਗੇ। ਮਾਂ ਬਾਪ ਦਾ ਦੇਣਾ ਕੋਈ ਨਹੀਂ ਦੇ ਸਕਦਾ।
ਕੋਈ ਵੀ ਨਹੀਂ ਦੇ ਸਕਦਾ। ਮਾਂ ਜਿਹੜੀ ਹੈ ਉਹ ਸਮਾਜ ਨਾਲ, ਪਰਿਵਾਰ ਨਾਲ, ਹਸਬੈਂਡ ਦੇ ਨਾਲ, ਆਂਢ ਗੁਆਂਢ ਦੇ ਵਿੱਚ ਜੇ ਕੋਈ ਉਹਦੇ ਬੱਚੇ ਨੂੰ ਕੁਛ ਕਹਿੰਦਾ ਤੇ ਉਹ ਲੜਨ ਤੁਰ ਪੈਂਦੀ ਆ। ਔਰ ਮੈਂ ਬਹੁਤ ਵਾਰ ਕਹਿੰਦੀ ਹੁੰਦੀ ਕਿ ਸਾਡਾ ਲੇਡੀਜ਼ ਦਾ ਜਿਹੜਾ ਹੈ, ਔਰਤਾਂ ਦਾ ਜਿਹੜਾ ਆਪਣੇ ਹਸਬੈਂਡ ਦੇ ਨਾਲ 90% ਜਿਹੜੀ ਲੜਾਈ ਹੁੰਦੀ, ਉਹ ਬੱਚਿਆਂ ਦੇ ਕਰਕੇ ਹੁੰਦੀ, ਔਲਾਦ ਦੇ ਕਰਕੇ ਹੁੰਦੀ ਆ। ਕਿਉਂਕਿ ਬੱਚੇ ਜਿਹੜੇ ਨੇ ਉਹ ਹਰ ਇੱਕ ਚੀਜ਼ ਮਾਂ ਦੇ ਕੋਲੋਂ ਮੰਗਦੇ ਨੇ। ਜਦੋਂ ਬਾਪ ਜਿਹੜਾ ਹੈ ਉਹ ਮਨ੍ਹਾ ਕਰਦਾ, ਉਹ ਆਪਣੀ ਮਜਬੂਰੀ ਦੱਸਦਾ, ਤੇ ਮਾਂ ਬੱਚਿਆਂ ਦੇ ਹੱਕ ਦੇ ਵਿੱਚ ਖੜ੍ਹੇ ਹੋ ਕੇ ਆਪਣੇ ਹਸਬੈਂਡ ਦੇ ਨਾਲ, ਬੱਚਿਆਂ ਦੇ ਬਾਪ ਦੇ ਨਾਲ ਲੜਦੀ ਹੈ। ਇਹ ਵੀ ਇੱਕ ਕੌੜਾ ਸੱਚ ਹੈ। ਉਹ ਚਾਹੁੰਦੀ ਹੈ ਕਿ ਹਰ ਇੱਕ ਚੀਜ਼ ਮੇਰੇ ਬੱਚਿਆਂ ਨੂੰ ਮਿਲੇ, ਚਾਹੇ ਮੈਨੂੰ ਨਾ ਮਿਲੇ। ਇਹ ਵੀ ਹਕੀਕਤ ਹੈਗੀ ਆ। ਜੋ ਕੁਛ ਵੀ ਕਰਨਾ ਹੈ ਮਾਂ ਆਪਣੇ ਉੱਤੇ ਝੱਲ ਕੇ ਉਹ ਬੱਚਿਆਂ ਲਈ ਕਰ ਦਿੰਦੀ ਆ। ਪਰ ਮੈਂ ਇੱਕ ਕੱਲ੍ਹ ਵੀਡੀਓ ਦੇਖੀ ਜਿਸ ਦੇ ਵਿੱਚ ਬੇਟਾ ਕਹਿੰਦਾ ਕਿ ਅਸੀਂ ਮਾਂ ਬਿਲਕੁਲ ਘਰ ਨਹੀਂ ਰੱਖਣੀ ਹੈਗੀ। ਉਸ ਮਾਂ ਦੇ ਉੱਤੇ ਕੀ ਬੀਤਦੀ ਆ, ਜਾਂ ਮਾਂ ਦੇ ਲਈ ਜਿਹੜੇ ਲਫ਼ਜ਼ ਵਰਤੇ ਜਾਂਦੇ ਨੇ, ਉਹ ਕਹਿੰਦੀ ਕਿ ਮੈਨੂੰ ਬਹੁਤ ਭੈੜੇ ਸ਼ਬਦ ਵਰਤੇ। ਕੀ ਉਹ ਬੱਚਾ ਜਿਹੜਾ ਹੈ ਉਹ ਜਵਾਬਦੇਹ ਹੈ ਕੁਦਰਤ ਦੇ ਅੱਗੇ ਨਾ? ਉਹਨੇ ਰੱਬ ਰੂਪੀ ਜਿਹੜਾ ਰੱਬ ਹੈ, ਉਹਨੇ ਮਾਂ ਨੂੰ ਆਪਣਾ ਦੂਸਰਾ ਰੂਪ ਕਰਕੇ ਭੇਜਿਆ ਜਾਂ ਮਾਪਿਆਂ ਨੂੰ ਜਿਹੜਾ ਹੈ ਆਪਣਾ ਰੂਪ ਦੇ ਕੇ ਭੇਜਿਆ। ਬਹੁਤ ਚੀਜ਼ਾਂ ਜਿਹੜੀਆਂ ਨੇ ਉਹ ਇਸ ਵੇਲੇ ਜਿਹੜਾ ਜਿਹਨੂੰ ਕਹਿੰਦੇ ਨਾ ਕਿ ਕਲਯੁੱਗ ਚਰਮ ਸੀਮਾ 'ਤੇ ਹੈ, ਇਹ ਉਹਦੀਆਂ ਨਿਸ਼ਾਨੀਆਂ ਹੁੰਦੀਆਂ ਜਦੋਂ ਤੁਸੀਂ ਮਾਵਾਂ ਨੂੰ ਬਹੁਤ ਬੋਲਦੇ ਹੋ, ਬਾਪ ਨੂੰ ਬਹੁਤ ਬੋਲਦੇ ਹੋ, ਉਹਨਾਂ ਨੂੰ ਧੱਕੇ ਦਿੰਦੇ ਹੋ, ਉਹਨਾਂ ਦੀ ਜਾਇਦਾਦ ਖੋਂਹਦੇ ਹੋ, ਉਹਨਾਂ ਨੂੰ ਰੋਟੀ ਨਹੀਂ ਦਿੰਦੇ, ਉਹਨਾਂ ਨੂੰ ਦਵਾਈ ਨਹੀਂ ਦਿੰਦੇ। ਤੇ ਅਜਿਹੀ ਜਿਹੜੀਆਂ ਚੀਜ਼ਾਂ ਨੇ ਉਹ ਸਮਾਜ ਨੂੰ, ਪਰਿਵਾਰਾਂ ਨੂੰ, ਆਲੇ ਦੁਆਲੇ ਦਾ ਜਿਹੜਾ ਮਾਹੌਲ ਹੈ ਉਹਨੂੰ ਬਿਮਾਰ ਕਰਦੀਆਂ ਨੇ। ਉਹ ਸਿਹਤਮੰਦ ਮਾਹੌਲ ਨਹੀਂ ਹੁੰਦਾ। ਮਾਂ ਦੀਆਂ ਅਸੀਸਾਂ ਕਦੇ ਵੀ ਰੱਬ ਇਹ ਨਹੀਂ ਹੋ ਸਕਦਾ ਕਿ ਉਹ ਸੁਣੀਆਂ ਨਾ ਜਾਣ, ਪਰ ਤੁਹਾਡੇ ਕਰਮ ਕੀ ਨੇ, ਤੁਸੀਂ ਮਾਂ ਦੀਆਂ ਅਸੀਸਾਂ ਰੱਬ ਤੁਹਾਡੇ ਤੱਕ ਪਹੁੰਚਾਉਂਦਾ ਜਾਂ ਨਹੀਂ, ਇਹ ਵੀ ਮਾਇਨੇ ਰੱਖਦਾ। ਰੱਬ ਨੂੰ ਪਤਾ ਹੁੰਦਾ, ਕੁਦਰਤ ਨੂੰ ਪਤਾ ਹੁੰਦਾ ਕਿ ਮਾਂ ਤੇ ਅਸੀਸਾਂ ਦੇ ਰਹੀ ਹੈਗੀ ਆ, ਪਰ ਬੱਚਾ ਅੱਗੇ ਉਹਦੇ ਨਾਲ ਕੀ ਕਰਦਾ, ਉਹ ਵੀ ਭੁਗਤਣਾ ਪੈਂਦਾ। ਹਰ ਇੱਕ ਦੇ ਕਰਮ ਆਪੋ ਆਪਣੇ ਭੁਗਤਣੇ ਪੈਂਦੇ, ਕੁਦਰਤ ਦੇ ਫੈਸਲੇ ਹੁੰਦੇ ਨੇ। ਬਹੁਤ ਸਾਰੀਆਂ ਚੀਜ਼ਾਂ ਇਸ ਵੇਲੇ ਉਲਝ ਗਈਆਂ। ਜੇ ਮਾਂ ਬਾਪ ਜਿਹੜੇ ਨੇ ਉਹ ਘਰਾਂ ਚੋਂ ਬਾਹਰ ਨਿਕਲਦੇ ਨੇ, ਇੱਕ ਪੰਛੀ ਜਿਹੜਾ ਨਾ ਉਹਨੇ ਆਲ੍ਹਣਾ ਬਣਾਇਆ ਹੁੰਦਾ, ਉਹ ਵੀ ਭੱਜ ਕੇ ਸ਼ਾਮ ਨੂੰ ਜਦੋਂ ਦਿਨ ਢਲਦਾ ਤੇ ਉਹ ਆਪਣੇ ਆਲ੍ਹਣੇ 'ਚ ਆਉਂਦਾ। ਤੇ ਜਿਹਨੇ 35-40 ਸਾਲ ਲਗਾਏ ਹੁੰਦੇ ਨੇ, ਉਹ ਕਿਵੇਂ ਨਹੀਂ ਆਪਣੇ ਘਰ ਦੇ ਵਿੱਚ ਰਹਿਣਾ ਚਾਹੇਗਾ?
ਉਹਦੀਆਂ ਆਂਦਰਾਂ ਕਿੱਦਾਂ ਤੜਫਦੀਆਂ ਹੋਣਗੀਆਂ, ਉਹਦੀ ਰੂਹ ਕਿੰਨੀ ਰੋਂਦੀ ਹੋਏਗੀ ਜਿਹਦਾ ਘਰ ਤੁਸੀਂ ਲੈ ਰਹੇ ਹੋ। ਬਹੁਤ ਔਖਾ ਹੁੰਦਾ। ਸੋ ਮੈਨੂੰ ਲੱਗਦਾ ਹੈਗਾ ਕਿ ਜਿੰਨੀ ਦੇਰ ਤੱਕ ਮਾਂ ਬਾਪ ਦੀ ਕੀਤੀ ਹੋਈ ਜੋ ਵੀ ਚੀਜ਼ ਹੈ, ਉਹ ਜਿਉਂਦੇ ਨੇ, ਉਹਨਾਂ ਦੇ ਕੋਲੋਂ ਨਾ ਖੋਵੋ, ਨਾ ਉਹਨਾਂ ਨੂੰ ਪਰੇਸ਼ਾਨ ਕਰੋ, ਨਾ ਉਹਨਾਂ ਨੂੰ ਤੰਗ ਕਰੋ, ਕਿਉਂਕਿ ਪਤਾ ਨਹੀਂ ਇਹ ਨਦੀ ਕਿਨਾਰੇ ਰੁੱਖੜੇ ਨੇ, ਕਦੋਂ ਇਹ ਚਲੇ ਜਾਣੇ ਨੇ। ਬਾਅਦ ਦੇ ਵਿੱਚ ਪਾਠ ਕਰਾਉਣੇ ਅਤੇ ਹੋਰ ਚੀਜ਼ਾਂ ਕਰਾਉਣੀਆਂ ਜਾਂ ਰੋਣਾ ਬਾਅਦ ਦੇ ਵਿੱਚ ਸਮਝ ਆਉਂਦੀ ਆ, ਉਹਦਾ ਕੋਈ ਫਾਇਦਾ ਨਹੀਂ ਹੁੰਦਾ। ਮੁੜ ਕੇ ਦੁਆਵਾਂ ਵੀ ਰਹਿ ਜਾਂਦੀਆਂ ਨੇ ਵਿੱਚ ਹੀ। ਅਸੀਸਾਂ ਜੋ ਮਾਂ ਬਾਪ ਦਿੰਦੇ ਨੇ, ਹੋਰ ਕੋਈ ਨਹੀਂ ਦੇ ਸਕਦਾ। ਸੋ ਇਹਦੇ 'ਤੇ ਵਿਚਾਰ ਜ਼ਰੂਰ ਕਰਿਓ।